ਸੰਗਤ ਜੀ, ਕਿੰਨਾ ਪਾਣੀ ਆਇਆ ਹੋਇਆ ਦੇਖੋ। ਤੇ ਆਹ ਦੇਖੋ ਕਿੱਦਾਂ ਝੁੱਗੀਆਂ ਜਿਹੜੀਆਂ ਹੈ ਨੀ, ਉਹ ਵੀ ਪਾਣੀ 'ਚ ਡੁੱਬੀਆਂ ਥੋੜੀ ਥੋੜੀਆਂ। ਆਹ ਦੇਖੋ ਘਰ ਵੀ ਅੱਧੇ ਅੱਧੇ ਪਾਣੀ 'ਚ, ਉਹ ਦੇਖੋ।
ਝੁੱਗੀਆਂ ਵੀ, ਘਰ ਵੀ ਅੱਧੇ ਅੱਧੇ ਪਾਣੀ ਚ ਆ।
ਹੂੰ ਆਹ ਦੇਖੋ ਕਿੱਦਾਂ ਨਾ, ਆਹ ਸਾਰਾ ਪਾਣੀ 'ਚ ਕਿੱਦਾਂ ਡੁੱਬਿਆ ਦੇਖੋ, ਮੰਦਰ ਬਣਾਇਆ ਹੋਇਆ।
ਹਮ ਉਹ ਦੇਖੋ ਮੰਦਿਰ ਸਾਹਮਣੇ, ਉਹ ਵੀ ਡੁੱਬਾ ਆ। ਆਹ ਪੀਰਾਂ ਦੀ ਜਗ੍ਹਾ ਮੈਂ ਕਹਿੰਦੀ ਸੀਗੀ, ਬਹੁਤ ਬੁਰਾ ਹਾਲ ਆ।
ਉਹ ਪਾਣੀ ਉੱਥੇ ਉਧਰ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਚਲੋ ਸੰਗਤ ਜੀ, ਆਪਾਂ ਆਏ ਸੀ ਨਕੋਦਰ ਤੋਂ ਮੇਲਾ ਦਿਖਾ ਕੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੰਗਤ ਜੀ, ਪਿਛਲੀ ਵੀਡੀਓ ਤੁਸੀਂ ਦੇਖ ਹੀ ਲਿਆ ਹੋਣਾ ਵਾ। ਤੇ ਰਸਤੇ 'ਚ ਆਉਂਦੇ ਪਏ ਸੀ ਤੇ ਆਹ ਜਿਹੜਾ ਰੋਡ ਹੈਗਾ ਜੀ, ਆਹ ਹੈਗਾ ਜਲੰਧਰ, ਤੇ ਆ ਪਿੱਛੇ ਜਿਹੜਾ ਸਾਡੇ ਆ ਇਹ ਹੈਗਾ ਆਪਾਂ ਨਕੋਦਰ ਤੋਂ ਆਉਂਦੇ ਪਏ ਸੀ। ਤੇ ਇਹਦੇ ਤੋਂ ਜਿਹੜਾ ਪੁਲ ਆਉਂਦਾ ਨਾ, ਇੱਥੇ ਤੁਹਾਨੂੰ ਦਿਖਾਉਂਦੇ, ਇੱਥੇ ਬਹੁਤ ਪਾਣੀ ਦੀ ਮਾਰ ਪਈ ਹੋਈ ਆ। ਤੇ ਦੇਖੋ ਇੱਥੇ ਕਿੰਨੀ ਜਿਹੜੀ ਮਾਰ ਪਈ ਆ, ਤੇ ਤੁਸੀਂ ਦੇਖ ਸਕਦੇ। ਆਪਾਂ ਜੇ ਰਸਤੇ ਜਾਂਦੇ ਪਏ ਸੀ ਤੇ ਖੇਤਾਂ 'ਚ ਪਾਣੀ ਸੀ, ਤੇ ਪਰ ਕਈ ਕਈ ਖੇਤ ਸੁੱਕੇ। ਮੈਂ ਸੋਚਿਆ ਖਰੇ ਓਦਾਂ ਪਾਣੀ ਮੀਂਹ ਮੂੰਹ ਦਾ ਇਕੱਠਾ ਹੋਊਗਾ, ਪਰ ਜਦੋਂ ਆਪਾਂ ਅੱਗੇ ਆਏ ਪੁਲ ਦੇ ਉੱਤੇ ਤੇ ਦੇਖਿਆ ਤੇ ਆਹ ਦੇਖੋ ਸਾਰੇ ਕਿੰਨਾ ਹਾਲ ਬੁਰਾ ਹੋਇਆ ਕਿ ਨਹੀਂ ਐ ਨੀ। ਆਹ ਦੇਖੋ ਸੰਗਤ ਜੀ, ਆਪਾਂ ਬਾਪੂ ਮੁਰਾਦ ਸ਼ਾਹ ਦਰਬਾਰ ਤੋਂ ਆਉਂਦੇ ਪਏ ਸੀ ਤੇ ਰਸਤੇ ਦਾ ਪੁਲ ਜਿਹੜਾ ਆਉਂਦਾ, ਪੁਲ ਦੇ ਉੱਤੋਂ ਦੇਖਦੇ ਪਏ ਸੀ। ਆਹ ਦੇਖੋ ਸੰਗਤ ਜੀ, ਕਿੰਨਾ ਪਾਣੀ ਆਇਆ ਹੋਇਆ ਦੇਖੋ। ਤੇ ਆਹ ਦੇਖੋ ਕਿੱਦਾਂ ਝੁੱਗੀਆਂ ਜਿਹੜੀਆਂ ਹੈ ਨੀ, ਉਹ ਵੀ ਪਾਣੀ 'ਚ ਡੁੱਬੀਆਂ ਥੋੜੀ ਥੋੜੀਆਂ। ਆਹ ਦੇਖੋ ਘਰ ਵੀ ਅੱਧੇ ਅੱਧੇ ਪਾਣੀ 'ਚ, ਉਹ ਦੇਖੋ।
ਝੁੱਗੀਆਂ ਵੀ, ਘਰ ਵੀ ਅੱਧੇ ਅੱਧੇ ਪਾਣੀ ਚ ਆ।
ਆਹ ਦੇਖੋ ਕਿੰਨਾ ਜ਼ਿਆਦਾ ਹਨਾ, ਇਹ ਮਤਲਬ ਐ ਨੂੰ ਪਾਣੀ ਜਾ ਰਿਹਾ, ਉਹ ਨੂੰ ਜਾ ਰਿਹਾ।
ਹਾਂ,
ਦੇਖੋ ਮਾਹੌਲ ਦੇਖਣੀ ਹਨਾ, ਕਿੰਨਾ ਪਾਣੀ।
ਮੈਂ ਤੁਹਾਨੂੰ ਪਿੱਛੇ ਹੀ ਕਹਿ ਰਹੀ ਆ ਵੀ ਸਰਗਮ ਪਾਣੀ ਆਇਆ, ਇੱਧਰ ਪਾਣੀ ਆਇਆ, ਤੁਸੀਂ ਨਹੀਂ ਮੰਨਦੇ ਸੀ।
ਹਾਂ, ਕੋਈ ਖੇਤਾਂ ਖੂਤਾਂ 'ਚ ਪਾਣੀ ਹੈਗਾ ਜੀ। ਮੈਂ ਕਿਹਾ ਸ਼ਾਇਦ ਪਰ ਵਿੱਚ ਵਿੱਚ ਖੇਤ ਸੁੱਕੇ ਵੀ ਸੀ। ਆਹ ਦੇਖੋ,
ਜਿਹਨਾਂ ਦੀਆਂ ਵੱਟਾਂ ਉੱਚੀਆਂ ਨਾ, ਉਹ ਆ।
ਹਾਂ, ਜਿਹੜੇ ਉੱਚੇ ਖੇਤ ਉੱਥੇ ਪਾਣੀ ਰਿਹਾ। ਦੇਖੋ ਇੱਧਰ ਪਾਣੀ ਸਾਰਾ ਚੜਿਆ ਦੇਖੋ। ਚਲੋ ਬਾਬਾ ਮਿਹਰ ਰੱਖੇ ਭਰਾਵਾ, ਤੇ ਜਲਦੀ ਜਲਦੀ ਇਹ ਜਿਹੜੀ ਦੁਵਿਧਾ ਨੂੰ ਦੂਰ ਕਰੇ।
ਹਮ ਤੇ ਇੱਧਰਲੇ ਪਾਸੇ ਪੀਰਾਂ ਦੀ ਜਗ੍ਹਾ ਵੀ ਆ, ਉਹ ਵੀ ਅੱਧੀ ਮਤਲਬ ਡੁੱਬ ਗਈ ਆ ਪਾਣੀ ਦੇ ਵਿੱਚ। ਹਾਂ, ਮੈਨੂੰ ਤਾਂ ਆਪ ਔਖਾ ਹੁੰਦਾ ਵੇਖ ਦੇਖ ਕੇ, ਹਾਏ ਬਹੁਤ ਬੁਰਾ ਹਾਲ ਆ।
ਅਰੇ ਘਰ ਬਹੁਤ ਪਾਣੀ ਆਏ ਤੇ ਬਾਹਰ ਕੂਲਰ ਕੂਲਰ ਏਦਾਂ ਹੀ ਆ ਵੀ ਦੇਖ ਕੇ ਆਹ ਦੇਖੋ।
ਹਮ ਅੱਧੀ ਕੁ ਸੰਗਤ ਕਹਿੰਦੇ ਪ੍ਰਤਾਪਪੁਰੇ ਚਲੇ ਗਈ ਹੈ ਆਪਣੇ ਘਰ ਛੱਡ ਕੇ, ਤੇ ਬਾਕੀ ਕਹਿੰਦੇ ਇੱਥੇ ਹੀ ਅੱਜ ਪੰਜ ਦਿਨ ਹੋ ਗਏ ਆ, ਕਹਿੰਦੇ ਏਦਾਂ ਹੀ ਆ ਹਾਲ।
ਹੂੰ ਆਹ ਦੇਖੋ ਕਿੱਦਾਂ ਨਾ, ਆਹ ਸਾਰਾ ਪਾਣੀ 'ਚ ਕਿੱਦਾਂ ਡੁੱਬਿਆ ਦੇਖੋ, ਮੰਦਰ ਬਣਾਇਆ ਹੋਇਆ।
ਹਮ ਉਹ ਦੇਖੋ ਮੰਦਿਰ ਸਾਹਮਣੇ, ਉਹ ਵੀ ਡੁੱਬਾ ਆ। ਆਹ ਪੀਰਾਂ ਦੀ ਜਗ੍ਹਾ ਮੈਂ ਕਹਿੰਦੀ ਸੀਗੀ, ਬਹੁਤ ਬੁਰਾ ਹਾਲ ਆ।
ਉਹ ਪਾਣੀ ਉੱਥੇ ਉਧਰ ਗਿਆ।
ਉਹ ਅੱਗੇ ਤੱਕ ਤਾਂ ਅੱਗੇ ਵੀ ਹੈਗਾ ਆ, ਜਿੱਥੇ ਕੁ ਉੱਚਾ ਆ ਨਾ ਦੇਖੋ, ਉੱਥੇ ਹੈ ਨਹੀਂ ਉਹ, ਬਾਕੀ ਇੱਧਰਲੇ ਪਾਸੇ ਤਾਂ ਹੈਗਾ ਆ।
ਆ ਜਿਹੜੇ ਨੀਵਾਂ ਦੇ ਵਿੱਚ ਕਿਤੇ ਕੂਲਰ ਕੂਲਰ ਅੱਧੇ ਪਏ ਆ, ਡਿਸ਼ ਲੱਗੀ ਹੋਈ ਆ, ਮੰਜਾ ਵੀ ਕਦੇ ਪਾਣੀ 'ਚ ਡੁੱਬਿਆ ਹੋਇਆ।
ਹਮ
ਬਾਕੀ ਥੋੜਾ ਬਹੁਤਾ ਤਰਪਾਲ ਤਰਪੂਲ ਢੱਕਤਾ ਹੈ, ਪਾਣੀ ਕੈਨ ਨੂੰ ਚੜ ਗਿਆ ਇਹਨੂੰ ਹਨਾ।
ਸਾਰਾ ਸਮਾਨ ਵਿੱਚ ਹੀ ਆ।
ਬਹੁਤ ਬੁਰਾ ਹਾਲ ਹੈ।
ਬਾਕੀ ਬਹੁਤ ਔਖਾ ਆ, ਬਹੁਤ ਬੁਰਾ ਹਾਲ ਆ।
ਹੂੰ ਤਾਂ ਅੱਧੇ ਕਿਤੇ ਸੁੱਕੇ ਆ।
ਜਿੱਦਾਂ ਉਹ ਦੇਖੋ, ਉਹ ਵਾਲਾ ਆ ਨਾ, ਉਹ ਵਾਲਾ ਉਹ ਉੱਚੀ ਜਗ੍ਹਾ ਤੇ ਆ ਥੋੜਾ ਜਿਹਾ, ਤਾਂ ਉਹ ਸੇਫ ਆ।
ਹੂੰ ਆਹ ਦੇਖੋ, ਆਹ ਦੇਖੋ, ਤੁਸੀਂ ਇੱਥੇ ਬੈਠੇ ਇੱਥੇ ਰੋਡ ਦੇ ਉੱਤੇ, ਪੁਲ ਦੇ ਉੱਤੇ ਪਾਈਆਂ ਕੀ ਨਹੀਂ ਆਪਣੇ ਕੀ ਇਹਨੂੰ ਕਹਿੰਦੇ, ਤਰਪਾਲ ਰੱਖੇ ਪਏ।
ਬਾਕੀ ਹਮ ਤਰਪਾਲ ਪਾ ਕੇ ਏਦਾਂ ਹੀ ਆ।
ਹੂੰ
ਬਾਕੀ ਥੋੜਾ ਬਹੁਤਾ ਸਮਾਨ ਜਿੱਦਾਂ ਦੇਖੋ ਕੋਠਿਆਂ ਤੇ ਸ਼ਿਫਟ ਕੀਤਾ ਹੋਇਆ ਆ।
ਹੂੰ।
ਬਾਕੀ ਪਰਮਾਤਮਾ ਸੁੱਖ ਹੀ ਰੱਖੇ, ਤਾਂ ਜਿੰਨੀ ਜਲਦੀ ਹੋ ਸਕਦਾ ਪਰਮਾਤਮਾ ਇਸ ਜਿਹੜੇ ਹੁਣ ਮਾੜੀ ਘੜੀ ਤੋਂ ਜਲਦੀ ਜਲਦੀ ਛੁਟਕਾਰਾ ਦਿਵਾਵੇ, ਤਾਂ ਆਪਣਾ ਪੰਜਾਬ ਪਹਿਲਾਂ ਵਰਗਾ ਖੁਸ਼ਹਾਲ ਹੋ ਜਾਵੇ।
ਬਿਲਕੁਲ ਬਿਲਕੁਲ ਸਹੀ ਆ, ਬਿਲਕੁਲ ਬਿਲਕੁਲ।
ਕਿਉਂ ਜੀ? ਬਾਕੀ ਕਹਿਣਾ ਹੀ ਸੌਖਾ ਆਪਣੇ ਘਰ ਛੱਡਣੇ ਤਾਂ, ਬਟ ਬਹੁਤ ਔਖਾ ਆ
ਹੂੰ ਬਹੁਤ ਜ਼ਿਆਦਾ ਬਿਲਕੁਲ।
ਹਨਾ। ਜਿਹੜੇ ਇਦਾਂ ਵਿਚਾਰੇ ਰੋਡ ਤੇ ਬੈਠੇ ਆ ਜਾਂ ਕਿੱਦਾਂ ਵੀ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਦੇਖੋ ਪਾਣੀ। ਤੇ ਬਾਕੀ ਸੰਗਤ ਜੀ ਇੱਧਰਲੇ ਪਾਸੇ ਵੀ ਬਹੁਤ ਬੁਰਾ ਹਾਲ ਆ ਦੇਖੋ।
ਪਿੱਛੇ ਤੱਕ ਘਰ ਆ।
ਹੂੰ ਤੇ ਬਾਕੀ ਥੋੜਾ ਜਿਹਾ ਏਰੀਆ ਸੇਫ ਵੀ ਆ, ਜਿੱਦਾਂ ਉੱਚਾ ਉੱਚਾ ਨਾ ਇੱਧਰਲੇ ਪਾਸੇ ਨੂੰ, ਤੇ ਥੋੜਾ ਜਿਹਾ ਸੇਫ ਆ, ਬਾਕੀ ਤਾਂ ਬਹੁਤ ਬੁਰਾ ਹਾਲ ਆ।
ਥੋੜਾ ਵੀ ਗੱਲ ਮਾੜਾ ਜਿਹਾ ਲੋਕਾਂ ਹੀ ਆ, ਇੱਧਰ ਵੀ ਚੜ੍ਹ ਸਕਦਾ ਕੋਈ ਕਹਿ ਨਹੀਂ ਸਕਦਾ।
ਹੂੰ ਜਿੱਦਾਂ ਥੋੜਾ ਜਿਹਾ ਪਾਣੀ ਦਾ ਲੈਵਲ ਵਧੂਗਾ ਤਾਂ ਫੇਰ ਹੋ ਜਾਣਾ। ਇੱਧਰ ਤਾਂ ਉਮੀਦ ਤਾਂ ਇਹੀ ਆ ਵੀ ਹੁਣ ਬਹੁਤ ਹੋ ਗਿਆ, ਪਰਮਾਤਮਾ ਹੁਣ ਤਾਂ ਘੱਟ ਹੀ ਜਾਵੇ ਤਾਂ ਵਧੀਆ। ਤੇ ਬਾਕੀ ਜਿੰਨੇ ਕੁ ਘਰ ਸੀਗੇ ਨਾ, ਸਾਰਿਆਂ ਨੇ ਇੱਧਰਲੇ ਪਾਸੇ ਨੂੰ ਸ਼ਿਫਟ ਕੀਤੇ ਆ। ਜਿੰਨੇ ਇੱਧਰਲੇ ਪਾਸੇ ਘਰ ਸੀ ਨਾ, ਇੱਧਰਲੇ ਪਾਸੇ ਤਰਪਾਲਾਂ ਪਾ ਕੇ ਹੁਣ ਇੱਧਰ ਸ਼ਿਫਟ ਕੀਤੇ ਆ ਦੇਖੋ। ਤੇ ਬਾਕੀ ਇੱਧਰ ਰਹਿ ਰਹੇ ਆ, ਆਪਣਾ ਰੋਟੀ ਪਾਣੀ ਜੋ ਵੀ ਆ ਸਾਰਾ ਇੱਧਰ ਇੰਤਜ਼ਾਮ ਕਰਦੇ ਪਏ ਆ।
ਹੋ ਯਾਰ ਉਹ ਕਿੱਦਾਂ ਬੜਾ ਸਮਾਨ ਸਮੂਨ ਰੱਖਿਆ ਹੋਇਆ
ਹੂੰ ਜਿੱਦਾਂ ਜਿੱਦਾਂ ਪਾਣੀ ਵੱਧਦਾ ਪਿਆ ਉਦਾਂ ਉਦਾਂ ਉੱਪਰ ਆਉਂਦੇ ਆ ਸਾਰੇ ਕੱਪੜੇ ਕੁੱਪੜੇ ਇਹਨਾਂ ਦੇ ਜਿੰਨੇ ਖਰਾਬ ਆ ਹਨਾ ਸਾਰੇ। ਦੇਖੋ ਭਾਂਡੇ ਵਗੈਰਾ ਏਦਾਂ ਹੀ। ਤੇ ਇੱਧਰਲੇ ਪਾਸੇ ਸਾਰੇ ਹੁਣ ਇੱਧਰ ਨੂੰ ਜਿੱਦਾਂ ਵੱਧਦੇ ਪਏ ਆ, ਜਿੱਦਾਂ ਘਰ ਉਧਰੋਂ ਸ਼ਿਫਟ ਕਰ ਕਰਕੇ ਜਿੱਦਾਂ ਹੁਣ ਤੇ ਹੁਣ ਸਾਰੇ ਇੱਧਰਲੇ ਪਾਸੇ ਨੂੰ ਆ ਰਹੇ ਆ ਨਾ,
ਉੱਚੀ ਵਾਲੀ ਜਗ੍ਹਾ ਉੱਚੀ ਜਗ੍ਹਾ ਉੱਚੀ ਉੱਚੀ ਜਗ੍ਹਾ।
ਜਿੱਦਾਂ ਜਿੱਦਾਂ ਉੱਚੀ ਜਗ੍ਹਾ ਹੈਗੀ ਆ ਉਦਾਂ ਉਦਾਂ। ਬਹੁਤ ਔਖਾ ਆ। ਪਰਮਾਤਮਾ ਸੁੱਖ ਸ਼ਾਂਤੀ ਰੱਖੇ ਤੇ ਪੰਜਾਬ ਨੂੰ ਪਹਿਲਾਂ ਵਰਗਾ ਹਰਿਆ ਭਰਿਆ ਬਣਾਵੇ ਹਨਾ। ਬਾਕੀ ਉਹ ਉਧਰੋਂ ਪਾਣੀ ਆਉਂਦਾ ਪਿਆ ਆ ਤੇ ਪਰੇ ਨੂੰ ਇੱਧਰ ਨੂੰ ਸਿੱਧਾ ਨਿਕਲਦਾ ਪਿਆ ਆ। ਤੇ ਬਾਕੀ ਸੰਗਤ ਜੀ ਮੇਲਾ ਦੇਖ ਕੇ ਅਸੀਂ ਆਏ ਸੀ ਤੇ ਵਧੀਆ ਸੀ, ਪੋਜ਼ਿਟਿਵਿਟੀ ਸੀ, ਸਾਰਾ ਕੁਝ ਹੈ ਨਾ, ਮੂਡ ਵਧੀਆ ਸੀਗਾ। ਤੇ ਬਟ ਹੁਣ ਜਦੋਂ ਅਸੀਂ ਇਹ ਦੇਖਿਆ ਹੁੰਦੇ ਤਾਂ ਹੁਣ ਮਨ ਹੋ ਗਿਆ ਉਦਾਸ।
ਹੁਣ ਕਿੱਦਾਂ ਆਪਣੀ ਜ਼ਿੰਦਗੀ ਸਰਵਾਈਵ ਕਿੱਦਾਂ ਕਰਦੇ ਹੋਗੇ ਨਾ।
ਤੇ ਬਾਕੀ ਚਲੋ ਠੀਕ ਆ,
ਮਿਲਾਂਗੇ ਨੈਕਸਟ Vlog ਦੇ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਜੈ
ਸਤਿ ਸ਼੍ਰੀ ਅਕਾਲ, ਜੈ ਪੀਰਾਂ ਜੈ ਸਾਈਆਂ ਦੀ ਤੇ ਜੈ ਮਾਤਾ ਦੀ।
ਜੈ ਮਾਤਾ ਦੀ।